ਇਹ ਗੱਲ ਚੇਤੇ ਰੱਖਿਓ, ਜੇ ਸੱਪ ਤੋਂ ਮਣੀ ਲੈਣੀ ਹੈ, ਉਹਦੀ ਧੌਣ ਭੰਨਣੀ ਪੈਂਦੀ ਹੈ। ਜੇ ਖੂਹ ਚੋਂ ਪਾਣੀ ਕੱਢਣਾ ਤਾਂ ਘੜੇ ਦੇ ਗਲੇ ਵਿੱਚ ਰੱਸਾ ਪਾਉਣਾ ਪੈਂਦਾ ਹੈ। ਜੇ ਮਿਰਗ ਦੇ ਕੋਲੋਂ ਕਸਤੂਰੀ ਲੈਣੀ ਹੈ ਤਾਂ ਉਹਨੂੰ ਮਾਰਨਾ ਪੈਂਦਾ ਹੈ। ਜੇ ਤਿਲਾਂ ਦੇ ਵਿੱਚੋਂ ਤੇਲ ਕੱਢਦੇ ਹੋ ਤਾਂ ਉਹਨੂੰ ਪੀੜਨੇ ਪੈਂਦੇ ਨੇ। ਜੇ ਬੇਮੁਖਾਂ ਨੂੰ ਸੋਧਾ ਲਾਉਣਾ ਤਾਂ ਬਿਨਾਂ ਸ਼ਸਤਰਾਂ ਤੋਂ ਸੋਧਾ ਨਹੀਂ ਜੇ ਲੱਗਦਾ। ਅੱਜ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਜਦੋਂ ਦਰਬਾਰ ਦੇ ਵਿੱਚ ਸਜੇ, ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਧਾਰਨ ਕੀਤੀਆਂ ਹੋਈਆਂ ਨੇ, ਅਕਾਲ ਤਖਤ ਤੇ ਬੈਠੇ ਨੇ, ਸੰਗਤਾਂ ਦੀਦਾਰੇ ਕਰ ਰਹੀਆਂ ਨੇ। ਕੁਝ ਸ਼ੰਕਾਵਾਦੀਆਂ ਨੇ ਸਵਾਲ ਖੜਾ ਕੀਤਾ ਕਿ ਸ਼ਸਤਰਾਂ ਦੀ ਲੋੜ ਹੈ, ਕਿ ਇੱਕ ਸੰਤ ਨੂੰ ਸ਼ਸਤਰ ਧਾਰਨ ਦੀ ਲੋੜ ਹੈ? ਤਾਂ ਇਸ ਗੱਲ ਦਾ ਜਵਾਬ ਬੜਾ ਸੋਹਣਾ ਸਾਨੂੰ ਮਿਲ ਜਾਂਦਾ ਹੈ ਜਦੋਂ ਆਪਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਪੜ੍ਹਦੇ ਹਾਂ। ਜਿਉ ਮਣ ਕਾਲੇ ਸੱਪ ਸਿਰ ਹੱਸ ਦੇ ਨਾ ਜਾਣੀ, ਕਿ ਜੇ ਤੁਸੀਂ ਸੱਪ ਦੇ ਕੋਲੋਂ ਮੰਨਦੇ ਨੇ ਉਹਦੇ ਸਿਰ 'ਚ ਮਣੀ ਹੁੰਦੀ ਹੈ, ਮਣੀ ਚਾਹੀਦੀ ਹੈ ਤੁਹਾਨੂੰ, ਮਣੀ ਲੈਣੀ ਹੈ, ਤਾਂ ਸੱਪ ਦੇ ਅੱਗੇ ਜਾ ਕੇ ਹੱਥ ਜੋੜੋ, ਸੱਪ ਜੀ ਸੱਪ ਜੀ ਮੈਨੂੰ ਮਣੀ ਦੇ ਦਿਓ, ਕੀ ਮਣੀ ਦੇ ਦੇਗਾ? ਭਾਈ ਗੁਰਦਾਸ ਜੀ ਕਹਿੰਦੇ ਨੇ ਹੱਸ ਦੇ ਨਾ ਜਾਣੀ, ਤਾਂ ਸੱਪ ਦੀ ਧੌਣ ਫੜ ਕੇ ਮਰੋੜਨੀ ਪੈਣੀ ਹੈ, ਉਹਦੀ ਜ਼ਹਿਰ ਕੱਢਣੀ ਪੈਣੀ ਹੈ। ਦੂਜੀ ਗੱਲ ਭਾਈ ਗੁਰਦਾਸ ਜੀ ਕਹਿੰਦੇ ਨੇ, ਜਿਉਂ ਕਰ ਖੂਹੋਂ ਨਿਕਲੈ ਗਲ ਬੱਧੇ ਪਾਣੀ, ਜੇ ਖੂਹ ਦੇ ਵਿੱਚੋਂ ਪਾਣੀ ਕੱਢਣਾ ਘੜੇ ਦੇ ਗਲ ਵਿੱਚ ਰੱਸਾ ਪਾਉਣਾ ਪੈਣਾ। ਤੀਜੀ ਗੱਲ ਭਾਈ ਗੁਰਦਾਸ ਜੀ ਕਹਿੰਦੇ ਨੇ, ਜਾਣ ਕਥੂਰੀ ਮਿਰਗ ਤਨ ਮਰ ਮੁੱਕੇ ਆਣੀ, ਜੇ ਮਿਰਗ ਤੋਂ ਕਸਤੂਰੀ ਲੈਣੀ ਹੈ ਉਦੋਂ ਤੱਕ ਕਸਤੂਰੀ ਨਹੀਂ ਦੇਵੇਗਾ ਜਦੋਂ ਤੱਕ ਉਹਨੂੰ ਮਾਰਿਆ ਨਹੀਂ ਜਾਏਗਾ। ਚੌਥੀ ਗੱਲ, ਜਿਉਂ ਮੂੰਹ ਭੰਨੇ ਗਰੀ ਦੇ ਨਲੀਏਰ ਨਿਸ਼ਾਨੀ, ਹੁਣ ਜੇ ਤੁਸੀਂ ਨੇ ਨਾਰੀਅਲ ਤੋਂ ਗਿਰੀ ਲੈਣੀ ਹੋਵੇ ਤਾਂ ਇਦਾਂ ਕਰਿਓ, ਨਾਰੀਅਲ ਨੂੰ ਰੱਖਿਓ ਚੌਂਕੀ ਦੇ ਉੱਤੇ ਤੇ ਹੱਥ ਜੋੜ ਕੇ ਧੂਫ ਬੱਤੀ ਲਾ ਕੇ ਬਹਿ ਜਿਓ, ਬੇਨਤੀ ਕਰੀ ਚੱਲਿਓ, ਨਾਰੀਅਲ ਜੀ ਨਾਰੀਅਲ ਜੀ ਸਾਨੂੰ ਗਰੀ ਦੇ ਦਿਓ, ਦੇ ਦੇਗਾ ਤੁਹਾਨੂੰ ਗਰੀ। ਜਦੋਂ ਤੱਕ ਉਸ ਨਾਰੀਅਲ ਦਾ ਮੂੰਹ ਨਹੀਂ ਭੰਨਿਆ ਜਾਏਗਾ, ਜਦੋਂ ਤੱਕ ਉਸ ਨਾਰੀਅਲ ਨੂੰ ਤੋੜਿਆ ਨਹੀਂ ਜਾਏਗਾ, ਬਿਨਾਂ ਤੋੜਿਆਂ ਤੋਂ ਉਹਨੇ ਗਰੀ ਨਹੀਂ ਜੇ ਦੇਣੀ। ਪੰਜਵੀਂ ਗੱਲ, ਤੇਲ ਤਿਲਹੋਂ ਕਿਉਂ ਨਿਕਲੈ ਬਿਨ ਪੀੜੇ ਘਾਣੀ, ਤੇ ਜੇ ਤਿਲਾਂ ਚੋਂ ਤੇਲ ਕੱਢਣਾ ਹੋਵੇ ਨਾ, ਉਹਨੂੰ ਘਾਣੀ ਦੇ ਵਿੱਚ ਪੀੜਨੇ ਪੈਂਦੇ ਨੇ, ਬਿਨਾਂ ਪੀੜਿਆਂ ਤੇਲ ਨਹੀਂ ਜੇ ਨਿਕਲਦਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਬੇਮੁਖਾਂ ਲੋਹਾ ਸਾਧੀਐ ਵਗਦੀ ਵਾਧਾਣੀ, ਜੇ ਬੇਮੁਖਾਂ ਨੂੰ ਸਾਧਣਾ ਹੋਵੇ ਨਾ ਤਾਂ ਫਿਰ ਜਿਵੇਂ ਲੋਹੇ ਨੂੰ ਸਾਧੀਦਾ ਨਾ, ਬਿਨਾਂ ਲੋਹੇ ਤੇ ਵਾਰ ਕਰੇ ਤੋਂ ਲੋਹਾ ਸਿੱਧਾ ਨਹੀਂ ਜੇ ਹੁੰਦਾ, ਲੋਹੇ ਨੂੰ ਗਰਮ ਕਰਕੇ ਉਹਦੇ ਤੇ ਵਾਰ ਕਰਨੇ ਪੈਂਦੇ ਨੇ। ਇਹ ਗੱਲ ਚੇਤੇ ਰੱਖਿਓ।
ਜੇ ਸੱਪ ਤੋਂ ਮਣੀ ਲੈਣੀ ਹੈ, ਉਹਦੀ ਧੌਣ ਭੰਨਣੀ ਪੈਂਦੀ ਹੈ। ਜੇ ਖੂਹ ਚੋਂ ਪਾਣੀ ਕੱਢਣਾ ਤਾਂ ਘੜੇ ਦੇ ਗਲੇ ਵਿੱਚ ਰੱਸਾ ਪਾਉਣਾ ਪੈਂਦਾ ਹੈ। ਜੇ ਮਿਰਗ ਦੇ ਕੋਲੋਂ ਕਸਤੂਰੀ ਲੈਣੀ ਹੈ ਤਾਂ ਉਹਨੂੰ ਮਾਰਨਾ ਪੈਂਦਾ ਹੈ। ਜੇ ਤਿਲਾਂ ਦੇ ਵਿੱਚੋਂ ਤੇਲ ਕੱਢਦੇ ਹੋ ਤਾਂ ਉਹਨੂੰ ਪੀੜਨੇ ਪੈਂਦੇ ਨੇ। ਜੇ ਬੇਮੁਖਾਂ ਨੂੰ ਸੋਧਾ ਲਾਉਣਾ ਤਾਂ ਬਿਨਾਂ ਸ਼ਸਤਰਾਂ ਤੋਂ ਸੋਧਾ ਨਹੀਂ ਜੇ ਲੱਗਦਾ। ਪੰਥ ਪ੍ਰਕਾਸ਼ ਵਿੱਚ ਲਿਖਿਆ, ਰਾਜ ਕਿਸੇ ਕੋ ਕੋਏ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ। ਪੰਥ ਪ੍ਰਕਾਸ਼ ਦੇ ਸ਼ਬਦ ਨੇ। ਸ਼ਸਤਰਨ ਕੇ ਅਧੀਨ ਹੈ ਰਾਜ, ਜੋ ਨਾ ਧਰਹਿ ਤਿਸ ਬਿਗਰਤ ਕਾਜ। ਵੀ ਜੇ ਸ਼ਸਤਰਾਂ ਨੂੰ ਨਾ ਧਾਰਨ ਕਰੋਗੇ, ਸਾਡੇ ਸਾਰੇ ਕਾਜ ਵਿਗੜ ਜਾਣਗੇ। ਅੱਜ ਜਿੰਨੇ ਰਾਜ ਭਾਗ ਚੱਲਦੇ ਨੇ, ਬਿਨਾਂ ਸ਼ਸਤਰਾਂ ਤੋਂ ਰਾਜ ਨਹੀਂ ਜੇ ਚੱਲਦਾ। ਮਹਾਰਾਜ ਕਹਿੰਦੇ ਨੇ, ਜਬ ਹਮਰੇ ਦਰਸ਼ਨ ਕੋ ਆਵੋ ਬਨ ਸੁਚੇਤ ਤਨ ਸ਼ਸਤਰ ਸਜਾਵੋ। ਜਦੋਂ ਤੁਸੀਂ ਸਾਡੇ ਦਰਸ਼ਨਾਂ ਨੂੰ ਆਵੋ, ਤਨ ਦੇ ਉੱਤੇ ਸ਼ਸਤਰ ਸਜਾ ਕੇ ਆਇਓ। ਬਿਨਾਂ ਸ਼ਸਤਰ ਕੇਸੰ ਨਰੰਗ ਭੇਡ ਜਾਣੋ, ਕਿ ਬਿਨਾਂ ਸ਼ਸਤਰਾਂ ਤੋਂ ਬੰਦੇ ਨੂੰ ਭੇਡ ਜਾਣੋ। ਭੇਡਾਂ ਨੇ ਜਿਹੜੇ ਸ਼ਸਤਰ ਨਹੀਂ ਧਾਰਨ ਕਰਦੇ। ਸ਼ਸਤਰਹੀਨ ਇਹ ਕਬੂ ਨਾ ਹੋਈ, ਰਹਿਤਵੰਤ ਖਾਲਸਾ ਹੈ ਸੋਈ। ਭਾਈ ਦੇਸਾ ਜੀ ਲਿਖਦੇ ਨੇ, ਕੱਛ Kirpan ਨਾ ਕਬਹੂ ਤਿਆਗੈ, ਸਨਮੁਖ ਲਰੈ ਨਾ ਰਣ ਤੇ ਭਾਗੈ। ਇੱਥੋਂ ਸਿੱਧ ਹੁੰਦਾ ਕਿ ਬਿਨਾਂ ਸ਼ਸਤਰਾਂ ਤੋਂ ਸਿੱਖ ਦੀ ਜ਼ਿੰਦਗੀ ਨਹੀਂ ਹੈ। ਸ਼ਸਤਰ ਸਿੱਖਾਂ ਦੇ ਪੀਰ ਨੇ। ਸੋ ਸ਼ਸਤਰ ਧਾਰਨ ਕਰਨ ਦਾ ਗੁਰੂ ਵੱਲੋਂ ਹੁਕਮ ਹੈ। ਸ਼ਸਤਰਾਂ ਤੋਂ ਬਿਨਾਂ ਸਿੱਖ ਇੱਕ ਭੇਡਾਂ ਦੇ ਨਿਆਈ ਨੇ। ਸੋ ਸਾਨੂੰ ਵੱਧ ਤੋਂ ਵੱਧ ਸ਼ਸਤਰ ਧਾਰਨ ਕਰਨੇ ਚਾਹੀਦੇ ਨੇ। ਇਹ ਸਾਡੇ ਗੁਰੂ ਦਾ ਹੁਕਮ ਹੈ ਜੀ। ਇਸੇ ਤਰੀਕੇ ਦੀਆਂ ਹੋਰ ਵੀਡੀਓ ਲੈ ਕੇ ਆ ਰਹੇ ਹਾਂ ਆਪ ਜੀ ਦੇ ਕੋਲ। ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।